ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸ਼੍ਰੀ ਮਾਨ ਸੰਤ ਬਾਬਾ ਮੋਹਨਦਾਸ ਜੀ, ਉਹਨਾਂ ਤੋਂ ਵਰੋਸਾਏ ਹੋਏ ਸ਼੍ਰੀ ਮਾਨ ਸੰਤ ਬਾਬਾ ਜਰਨੈਲ ਦਾਸ ਜੀ, ਉਹਨਾਂ ਤੋਂ ਵਰੋਸਾਏ ਹੋਏ ਸ਼੍ਰੀ ਮਾਨ ਸੰਤ ਬਾਬਾ ਬਲਵੀਰ ਦਾਸ ਜੀ ਤੇ ਮਹਾਂਪੁਰਸ਼ਾਂ ਦੀ ਅਪਾਰ ਕਿਰਪਾ ਸਦਕੇ ਅੱਜ ਸੇਵਾਦਾਰ ਸਵੇਰ ਤੋਂ ਲੈ ਕੇ ਪਿੰਡ ਤਲਵੰਡੀ ਭੰਗੇਰੀਆਂ ਤੋਂ ਗਊਸ਼ਾਲਾ ਕਪੂਰੇ ਚ ਗਾਵਾਂ ਵਾਸਤੇ ਤੂੜੀ ਭਰਨ ਦੀ ਸੇਵਾ ਕਰਦੇ ਸੇਵਾਦਾਰ। ਬਹੁਤ ਧੰਨਵਾਦ ਸੇਵਾਦਾਰਾਂ ਦਾ, ਜੋ ਪੰਦਰਾਂ ਸੋਲਾਂ ਦਿਨਾਂ ਤੋਂ ਲੈ ਕੇ ਗਊਆਂ ਦੀ ਤੂੜੀ ਸਾਂਭਣ ਦੇ ਵਿੱਚ ਸਮਾਂ ਕੱਢਦੇ ਆ। ਪਰਮਾਤਮਾ ਇਹਨਾਂ ਸਾਰੇ ਸੇਵਾਦਾਰਾਂ ਦੀਆਂ ਮਨੋਕਾਮਨਾ ਪੂਰੀਆਂ ਕਰੇ, ਅੱਗੇ ਤੋਂ ਸੇਵਾ ਦੇ ਵਿੱਚ ਵੱਧ ਚੜ੍ਹ ਕੇ ਹਿੱਸਾ ਲੈਣ ਦਾ ਬਲ ਉਦਮ ਬਖਸ਼ੇ। ਇਹ ਤੂੜੀ ਦੀ ਸੇਵਾ ਸਾਡੇ ਬਹੁਤ ਹੀ ਸਤਿਕਾਰਯੋਗ ਸ਼੍ਰੀਮਾਨ ਸੰਤ ਬਾਬਾ ਬਿੱਕਰ ਸਿੰਘ ਜੀ ਤਲਵੰਡੀ ਭੰਗੇਰੀਆਂ ਵਾਲੇ ਮਹਾਂਪੁਰਖ, ਉਹਨਾਂ ਦੇ ਸਹਿਯੋਗ ਦੇ ਨਾਲ ਤੇ ਉਹਨਾਂ ਦੇ ਨਾਲ ਜਿੰਨੇ ਵੀ ਤਲਵੰਡੀ ਭੰਗੇਰੀਆਂ ਦੇ ਸੇਵਾਦਾਰ ਆ, ਉਹਨਾਂ ਦੇ ਸਹਿਯੋਗ ਦੇ ਨਾਲ ਆਏ ਸਾਲ ਗਊਆਂ ਵਾਸਤੇ ਤੂੜੀ ਬਣਾ ਕੇ ਰੱਖਦੇ ਆ। ਬਹੁਤ ਤਕੜਾ ਉਪਰਾਲਾ ਮਹਾਂਪੁਰਸ਼ਾਂ ਦਾ ਤੇ ਸੇਵਾਦਾਰਾਂ ਦਾ, ਜੋ ਆਏ ਸਾਲ ਗਊਆਂ ਵਾਸਤੇ ਤੂੜੀ ਬਣਾਉਣ ਦੀ ਸੇਵਾ ਕਰਦੇ ਆ। ਪਰਮਾਤਮਾ ਅੱਗੇ, ਗਊਆਂ ਅੱਗੇ, ਮਹਾਂਪੁਰਸ਼ਾਂ ਅੱਗੇ ਅਰਦਾਸ ਬੇਨਤੀ ਕਰਦੇ ਆ ਕਿ ਇਹਨਾਂ ਸਾਰੇ ਸੇਵਾਦਾਰਾਂ ਦੀ ਚੜ੍ਹਦੀ ਕਲਾ ਰੱਖਿਓ, ਜੋ ਅੱਗੇ ਤੋਂ ਵੱਧ ਤੋਂ ਵੱਧ ਗਊਆਂ ਵਾਸਤੇ ਤੂੜੀ ਬਣਾਉਣ ਦੀ ਬਣਾਉਣ ਦੀ ਸੇਵਾ ਕਰ ਸਕਣ। ਦੁਬਾਰਾ ਤੋਂ ਫੇਰ ਬੇਨਤੀ ਕਰਦੇ ਆਂ ਗਊਆਂ ਅੱਗੇ, ਮਹਾਂਪੁਰਸ਼ਾਂ ਅੱਗੇ, ਪ੍ਰਮਾਤਮਾ ਅੱਗੇ ਕਿ ਜੋ ਵੀ ਸੇਵਾਦਾਰਾਂ ਨੇ ਜਿਸ ਵੀ ਭਾਵਨਾਵਾਂ ਨਾਲ ਕਿਸੇ ਨੇ ਇਸ ਤੂੜੀ ਦੇ ਵਿੱਚ ਡੀਜ਼ਲ ਦਾਨ ਕੀਤਾ ਜਾਂ ਮਾਇਆ ਦਾਨ ਕੀਤੀ ਹੈ ਜਾਂ ਹੱਥੀਂ ਸੇਵਾ ਕੀਤੀ ਹੈ ਜਾਂ ਜੋ ਸੇਵਾਦਾਰ ਤੂੜੀ ਢੋਣ ਦੀ ਸੇਵਾ ਕਰਦੇ ਇਹਨਾਂ ਦੇ ਵਿੱਚ ਮਾਇਆ ਦਾਨ ਕੀਤੀ ਹੈ, ਪਰਮਾਤਮਾ ਅੱਗੇ, ਗਊਆਂ ਅੱਗੇ, ਮਹਾਂਪੁਰਸ਼ਾਂ ਅੱਗੇ ਅਰਦਾਸ ਬੇਨਤੀ ਕਰਦੇ ਕਿ ਸਾਰੇ ਸੇਵਾਦਾਰਾਂ ਦੀਆਂ ਮਨੋਕਾਮਨਾ ਪੂਰੀਆਂ ਕਰੋ, ਜੋ ਅੱਗੇ ਤੋਂ ਵੱਧ ਤੋਂ ਵੱਧ ਸੇਵਾ ਦੇ ਵਿੱਚ ਸਮਾਂ ਕੱਢ ਸਕਣ, ਯੋਗਦਾਨ ਪਾ ਸਕਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ।
ਬੋਲੇ ਸੋ ਨਿਹਾਲ।